ਧਨੰਜੇ ਸ਼ਾਸਤਰੀ ਜੋ ਬਗੇਸ਼ਵਰ ਧਾਮ ਦੇ ਨੇ, ਉਹਨਾਂ ਨੇ ਕਿਹਾ ਹੈਗਾ ਕਿ ਮੈਂ ਹਰਮੰਦਰ ਸਾਹਿਬ ਨਹੀਂ, ਦੂਸਰੇ ਉੱਥੇ ਇੱਕ ਧਾਮ ਹੈ, ਉੱਥੇ ਜਾਵਾਂਗਾ। ਪਰ ਬਿਆਨਬਾਜ਼ੀ ਜਿਹੜੀ ਤੋੜ ਮਰੋੜ ਕੇ ਪੇਸ਼ ਕੀਤੀ, ਕਿਆ ਤੁਹਾਡੇ ਕੋਲ ਕੋਈ ਸਬੂਤ ਹੈਗਾ ਵੀ ਉਹਨਾਂ ਨੇ ਤੋੜ ਮਰੋੜ ਕੇ ਪੇਸ਼ ਕੀਤੀ?
ਉਹਨਾਂ ਨੇ ਤਾਂ ਹਰੀ ਹਰਮੰਦਰ ਸਾਹਿਬ ਹੀ ਕਿਹਾ, ਉਹਨਾਂ ਨੇ ਤਾਂ ਕੋਈ ਕਲਿੱਪ ਕੱਟ ਕੇ ਚਲਾਈ ਨਹੀਂ ਹੈਗੀ ਕਿ ਮੈਂ ਅਨੰਦਪੁਰ ਸਾਹਿਬ ਜਾਵਾਂਗਾ ਜਾਂ ਮੈਂ ਅੰਮ੍ਰਿਤਸਰ ਸਾਹਿਬ ਜਾਵਾਂਗਾ। ਉਹਨੇ ਨਾਮ ਨਹੀਂ ਲਿੱਤਾ ਹੈਗਾ ਮੰਦਰ ਦਾ, ਹਨਾ। ਉਹਨਾਂ ਨੇ ਕਿਹਾ ਸੀ ਹਰੀ ਹਰਮੰਦਰ ਸਾਹਿਬ ਜਾਵਾਂਗਾ ਮੈਂ, ਹਨਾ। ਤੇ ਪਰਵਾਨੇ ਨੇ ਉਹ ਚੀਜ਼ ਪੇਸ਼ ਕੀਤੀ ਹੈ, ਬਿਆਨ ਤਾਂ ਪਰਵਾਨੇ ਨੇ ਦਿੱਤਾ ਹੈ ਕਿ ਦਰਬਾਰ ਸਾਹਿਬ ਆ ਕੇ ਦਿਖਾ ਉਹਨਾਂ ਨੇ।
ਬਗੇਸ਼ਵਰ ਧਾਮ ਸ਼ਾਸਤਰੀ ਦੇ ਜਿਹੜਾ ਹੈ ਉਹਦਾ ਪੱਖ ਲੈ ਰਹੇ ਹੋ, ਉਹਦੇ ਨਾਲ ਖੜ ਰਹੇ ਹੋ ਇੱਕ ਤਰ੍ਹਾਂ ਦਾ। ਤੁਹਾਨੂੰ ਨਹੀਂ ਲੱਗਦਾ ਜਿਹੜੇ ਗਰਮ ਖਿਆਲੀ ਆ ਹੁਣ ਤੁਹਾਡੇ ਖਿਲਾਫ ਹੋ ਜਾਣਗੇ?
ਕਿਸੇ ਦਾ ਪੱਖ ਨਹੀਂ ਲੈ ਰਿਹਾ ਜੀ, ਮੈਂ ਤਾਂ ਸਿਰਫ ਤਾਂ ਤੁਹਾਡੇ ਚੈਨਲ ਦੇ ਰਾਹੀਂ ਇਹ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਮਾਹੌਲ ਭੜਕਾਉਣ ਵਾਲੇ ਜਿਹੜੇ ਹੈਗੇ ਆ ਨਾ, ਉਹਨਾਂ ਦੀ ਗੱਲਾਂ 'ਚ ਨਾ ਆਓ। ਮੇਰਾ ਕੋਈ ਰਿਸ਼ਤੇਦਾਰ ਨਹੀਂ ਲੱਗਦੇ ਬਲਜਿੰਦਰ ਸ਼ਾਸਤਰੀ ਜੀ, ਤੇ ਕੀ ਕਹਿੰਦੇ ਆ, ਜਾਂ ਉਹਨਾਂ ਦੇ ਨਾਲ ਦਾ ਮੈਂ ਤਾਂ ਕਦੇ ਮਿਲਿਆ ਵੀ ਨਹੀਂ ਹੋਊਂਗਾ। ਪਰ ਮੈਂ ਸੋਸ਼ਲ ਮੀਡੀਆ ਦੇਖੀ, ਮੈਨੂੰ ਲੱਗਿਆ ਕਿ ਯਾਰ ਇਹ ਚੀਜ਼ ਰੋਕਣੀ ਚਾਹੀਦੀ ਹੈ, ਕਿਉਂਕਿ ਮੇਰੇ ਨਾਲ ਮੇਰੇ ਦੋਸਤ ਵੀ ਹੈ, ਉਹਨਾਂ ਨੇ ਕਿਹਾ, ਕਹਿੰਦੇ ਯਾਰ ਜੇ ਇਹ ਬਿਆਨ ਹੈ ਤਾਂ ਗਲਤ ਚੀਜ਼ ਹੈ। ਮੈਂ ਕਿਹਾ ਬਿਲਕੁਲ ਗਲਤ ਹੈ, ਪਰ ਇਹ ਬਿਆਨ ਹੈ ਨਹੀਂ। ਐਕਚੁਅਲ 'ਚ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਚੀਜ਼ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਉਹਦਾ ਕੀ।
ਤੁਸੀਂ ਆਪਣੇ ਬਿਆਨ ਦੇ ਰਹੇ ਹੋ, ਤੁਹਾਡੇ ਬਿਆਨ ਦੇ ਨਾਲ ਗਰਮ ਖਿਆਲੀਆਂ ਦੇ ਹੋਰ ਬਿਆਨ ਆ ਜਾਣੇ। ਤੁਸੀਂ ਉਹ ਧਨੰਜੇ ਸ਼ਾਸਤਰੀ ਨੂੰ ਅਪੀਲ ਕਿਉਂ ਨਹੀਂ ਕਰਦੇ ਕਿ ਵੀ ਆਪਣੇ ਬਿਆਨ ਦੇ, ਕੋਈ ਬਿਆਨ ਆ ਕੇ ਮਾਹੌਲ ਸ਼ਾਂਤ ਹੋ ਸਕਦਾ ਅਗਰ ਧਨੰਜੇ
ਤਾਂ ਅਗਲੇ ਬਿਆਨ ਦਿੰਦੇ ਚੰਗੇ ਲੱਗਦੇ ਆ। ਤਾਂ ਪਰਵਾਨੇ ਨੇ ਪੰਜਾਬ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਪੰਜਾਬ ਦੇ ਜਿਹੜੇ ਬੈਠੇ ਆ ਉਰੇ ਹਿੰਦੂ ਲੀਡਰ, ਉਹ ਆਪਣਾ ਪੱਖ ਰੱਖ ਰਹੇ ਆ।
ਜਿਹੜਾ ਪਰਵਾਨੇ ਦੇ ਖਿਲਾਫ ਬਿਆਨ ਦੇ ਰਹੇ ਹੋ, ਪਰਚਾ ਕਰਾਵਾਂਗੇ ਅਸੀਂ, ਐਂ ਕਰਾਵਾਂਗੇ, ਉਹ ਕਰਾਵਾਂਗੇ। ਹੁਣ ਤੁਸੀਂ ਕਹਿੰਦੇ ਸ਼ਿਵ ਸੈਨਾ ਦੇ ਕਈ ਲੀਡਰਾਂ ਦੇ ਉੱਤੇ ਅਟੈਕ ਆ ਗਏ। ਹੁਣ ਤੁਸੀਂ ਜਿਹੜਾ ਹੈ ਧਨੰਜੇ ਸ਼ਾਸਤਰੀ ਦਾ ਸਾਥ ਦੇ ਰਹੇ ਹੋ, ਪਰਵਾਨੇ ਦੇ ਖਿਲਾਫ ਬੋਲ ਰਹੇ ਹੋ। ਤੁਹਾਨੂੰ ਨਹੀਂ ਡਰ ਲੱਗ ਰਿਹਾ ਕਿ ਅਗਲਾ ਨੰਬਰ ਤੁਹਾਡਾ ਵੀ ਹੋ ਸਕਦਾ, ਤੁਹਾਡੇ 'ਪਾ ਵੀ ਅਟੈਕ ਹੋ ਸਕਦਾ?
ਕਿੱਥੇ ਹੋਊਗਾ?
ਤੁਸੀਂ ਹੁਣ ਤਾਂ ਕਿਹਾ ਵੀ ਇੰਨੇ ਜਿਹੜੇ ਸ਼ਿਵ ਸੈਨਾ ਦੇ ਨੇਤਾ ਹੈ, ਉਹਨਾਂ ਦੇ ਉੱਤੇ ਹਮਲੇ ਹੋ ਚੁੱਕੇ ਨੇ।
ਨਹੀਂ, ਅਟੈਕ ਜਾਂ ਤਾਂ ਇਹ ਕਹੂੰਗੇ ਕਿ ਹਾਂ ਮੈਂ ਕਿਸੇ ਜੱਥੇ ਬਾਰੇ ਗਲਤ ਬੋਲਿਆ, ਕਿਸੇ ਧਾਰਮਿਕ ਭਾਵਨਾਵਾਂ ਕਿਵੇਂ ਠੇਸ ਪਹੁੰਚਾਈ ਹੈ। ਮੇਰੇ ਤੇ ਅਟੈਕ ਕਿਸ ਗੱਲ ਦਾ ਕਰੂੰ? ਕਿਉਂ ਮੈਂ ਪਰਵਾਨੇ ਬਾਰੇ ਬੋਲਿਆ? ਆ ਜਾਵੇ ਫਿਰ, ਆ ਜਾਵੇ ਪਰਵਾਨਾ ਫਿਰ।
ਧਨੰਜੇ ਸ਼ਾਸਤਰੀ ਨੂੰ ਹਜੇ ਤੱਕ ਤੁਸੀਂ ਇਸ ਇੰਟਰਵਿਊ ਮਾ ਹਜੇ ਤੱਕ ਨਹੀਂ ਕਿਹਾ ਵੀ ਹਾਂ ਉਹਨੂੰ ਵੀ ਚਾਹੀਦਾ ਹੈ।
ਹਿੰਦੂ ਨਾ ਭਾਜੀ ਪੰਜਾਬ ਦਾ ਸ਼ਾਂਤ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਰ ਹਿੰਦੂਆਂ ਦੇ ਮੁੰਡੇ ਇੰਨੇ ਵੀ ਕਮਜ਼ੋਰ ਨਹੀਂ ਹੈਗੇ ਕਿ ਹਾਂ ਘਰਾਂ 'ਚ ਬੈਠੇ ਰਹੋਗੇ ਵੜ ਕੇ। ਜੇ ਕੱਲਮ ਕੱਲੀ ਦੀ ਗੱਲ ਹੈ ਤਾਂ ਕੱਲਮ ਕੱਲੀ ਵੀ ਆ ਜਾਣ, ਪਰ ਇਹ ਹੈ ਕਿ ਅਸੀਂ ਸਿਰਫ ਸਰਕਾਰ ਦੇ ਥਰੂ ਚੱਲਦੇ ਹਾਂ, ਮਾਹੌਲ ਭੜਕਾਉਂਦੇ ਨਹੀਂ ਹੈਗੇ। ਅਸੀਂ ਚਾਹੁੰਦੇ ਹਾਂ ਕਿ ਚਲੋ ਇਹਨਾਂ ਦੇ ਕਾਨੂੰਨੀ ਤੌਰ ਨਾਲ ਲੜ ਲਈਏ। ਜੇ ਲੜਨ ਦੀ ਗੱਲ ਹੈ ਫਿਰ ਤਾਂ ਦੇਖੋ ਕੋਈ ਘੱਟ ਨਹੀਂ ਹੁੰਦਾ, ਜੇ ਚਾਰ ਖਾਓਗੇ ਤਾਂ ਦੋ ਤਾਂ ਉਹ ਵੀ ਖਾਓਗੇ।
ਹੀ ਸੋਸ਼ਲ ਮੀਡੀਆ ਤੇ ਕਈ ਵਾਰ ਇਹੋ ਜਿਹੇ ਬਿਆਨ ਆ ਜਾਂਦੇ ਨੇ ਜਿਹਦੇ ਨਾਲ ਮਾਹੌਲ ਤਾਂ ਗਰਮ ਹੁੰਦਾ ਹੀ ਹੈ, ਚਰਚਾਵਾਂ ਵੀ ਜਿਹੜੀਆਂ ਨੇ ਛਿੜ ਜਾਂਦੀਆਂ ਨੇ। ਕੁਝ ਇਹੋ ਜਿਹਾ ਹੀ ਬਿਆਨ ਬਗੇਸ਼ਵਰ ਧਾਮ ਦੇ ਸ਼ਾਸਤਰੀ ਜੀ ਦੇ ਵੱਲੋਂ ਕਿਹਾ ਗਿਆ ਕਿ ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਪੂਜਾ ਅਰਚਨਾ ਕੀਤੀ ਜਾਵੇਗੀ। ਉਸ ਨੂੰ ਲੈ ਕੇ ਪੰਜਾਬ ਦਾ ਜਿਹੜਾ ਮਾਹੌਲ ਹੈ ਕਿਤੇ ਨਾ ਕਿਤੇ ਗਰਮ ਹੁੰਦਾ ਨਜ਼ਰ ਆ ਰਿਹਾ ਹੈ, ਚਰਚਾਵਾਂ ਜਿਹੜੀਆਂ ਨੇ ਛਿੜ ਗਈਆਂ ਨੇ ਤੇ ਪੰਜਾਬ ਦੇ ਹੀ ਇੱਕ ਗਰਮ ਦਲ ਦੇ ਨੇਤਾ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਅਗਰ ਬਗੇਸ਼ਵਰ ਧਾਮ ਦੇ ਸ਼ਾਸਤਰੀ ਜੀ ਅਗਰ ਪੰਜਾਬ ਦੇ ਵਿੱਚ ਐਂਟਰੀ ਕਰਦੇ ਨੇ ਤਾਂ ਉਹਨਾਂ ਨੂੰ ਜਿਹੜਾ ਹੈ ਸੋਧਿਆ ਜਾਵੇਗਾ, ਜਿਸ ਨੂੰ ਲੈ ਕੇ ਹੋਰ ਮਾਹੌਲ ਜਿਹੜਾ ਹੈ ਗਰਮ ਹੋ ਗਿਆ ਹੈ। ਸ਼ਿਵ ਸੈਨਾ ਹਿੰਦ ਦੇ ਪੰਜਾਬ ਦੇ ਪ੍ਰਧਾਨ ਨੇ ਰਾਹੁਲ ਮਨਚੰਦਾ ਜੀ, ਯੂਥ ਦੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿੰਦੇ ਨੇ। ਰਾਹੁਲ ਜੀ, ਅਕਸਰ ਹੀ ਜਿਹੜਾ ਹੈ ਸੋਸ਼ਲ ਮੀਡੀਆ ਤੇ ਬਿਆਨਬਾਜ਼ੀ ਚੱਲਦੀ ਰਹਿੰਦੀ ਹੈ ਤੇ ਹੁਣ ਜਿਹੜੀ ਆ ਨਵੀਂ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਬਿਆਨਬਾਜ਼ੀ ਆਈ ਹੈ, ਬਗੇਸ਼ਵਰ ਧਾਮ ਦੇ ਸ਼ਾਸਤਰੀ ਨੇ ਧਨੰਜੇ ਜੀ, ਉਹਨਾਂ ਦੇ ਵੱਲੋਂ ਜਿਹੜਾ ਹੈ ਬਿਆਨ ਕੀਤਾ ਗਿਆ ਕਿ ਹਰਮੰਦਰ ਸਾਹਿਬ ਜਾ ਕੇ ਜਿਹੜਾ ਹੈ ਪੂਜਾ ਅਰਚਨਾ ਕੀਤੀ ਜਾਵੇਗੀ।
ਜੀ।
ਪਰ ਹਰਮੰਦਰ ਸਾਹਿਬ ਦੀ ਆਪਾਂ ਗੱਲ ਕਰੀਏ ਕਿ ਉੱਥੇ ਤਾਂ ਅਰਦਾਸ ਹੁੰਦੀ ਹੈ, ਮੱਥਾ ਟੇਕਿਆ ਜਾਂਦਾ, ਪੂਜਾ ਅਰਚਨਾ ਤਾਂ ਉੱਥੇ ਕਿਤੇ ਨਹੀਂ ਹੁੰਦੀ ਜੀ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ ਜੀ, ਲੋਕੀ ਸੋਸ਼ਲ ਮੀਡੀਆ ਤੇ ਸਭ ਕੁਝ ਯੂਜ਼ ਕਰਦੇ ਆ। ਉਹਨਾਂ ਦੀ ਕਲਿੱਪ ਜਿਹੜੀ ਸੀ, ਉਹਨਾਂ ਨੇ ਬਿਆਨ ਦਿੱਤਾ ਸੀਗਾ ਧਨਿੰਦਰ ਸ਼ਾਸਤਰੀ ਜੀ ਨੇ, ਆਪਣੇ ਨਾ ਉੱਤਰ ਪ੍ਰਦੇਸ਼ ਸੰਭਲ ਜ਼ਿਲ੍ਹਾ ਹੈ, ਉਹਦੇ 'ਚ ਇੱਕ ਮੰਦਿਰ ਹੈ ਹਰੀਹਰ ਮੰਦਿਰ ਸਾਹਿਬ। ਹਰੀਹਰ ਮੰਦਿਰ ਸਾਹਿਬ ਤੇ ਉਹਦੇ ਨਾਲ ਇੱਕ ਮਸਜਿਦ ਲੱਗਦੀ ਹੈ। ਉਹਨਾਂ ਨੇ ਉੱਥੇ ਵਿਵਾਦ ਚੱਲਦਾ ਸੀਗਾ ਤੇ ਉਹਨਾਂ ਨੇ ਆਪਣੇ ਬਿਆਨ 'ਚ ਕਿਹਾ ਸੀ ਕਿ ਮੈਂ ਹਰੀਹਰ ਮੰਦਿਰ ਸਾਹਿਬ ਜਾ ਕੇ ਮੱਥਾ ਟੇਕੂੰਗਾ, ਨਾ ਕਿ ਦਰਬਾਰ ਸਾਹਿਬ ਆ ਕੇ ਮੱਥਾ ਟੇਕੂੰਗਾ। ਸੋਸ਼ਲ ਮੀਡੀਆ ਤੇ ਉਹਨਾਂ ਦੀ ਕਲਿੱਪ ਕੱਟ ਕੇ ਕਿਸੇ ਹੋਰ ਅੰਦਾਜ਼ ਨਾਲ ਪੇਸ਼ ਕੀਤੀ ਗਈ, ਜਿਸ 'ਚ ਸਾਡੇ ਪੰਜਾਬ ਦੇ ਇੱਕ ਗਰਮ ਖਿਆਲੀ ਲੀਡਰ ਨੇ ਬਲਵਿੰਦਰ ਪਰਵਾਨਾ ਜੀ, ਉਹਨਾਂ ਨੂੰ ਸਾਰੇ ਹੀ ਜਾਣਦੇ ਬਲਜਿੰਦਰ ਪਰਵਾਨਾ ਜੀ ਨੂੰ, ਰਾਜਪੁਰੇ ਦੇ ਨੇ। ਉਹਨਾਂ ਨੇ ਹਲੇ ਪਿਛਲੇ ਕੁ ਸਾਲ ਹੀ ਉਹਨਾਂ ਦੇ ਕਰਕੇ ਪਟਿਆਲੇ 'ਚ ਦੰਗੇ ਭੜਕ ਗਏ ਸੀਗੇ। ਉਹ ਦੰਗੇ ਭੜਕਣ ਦੇ ਮੁੱਖ ਕਾਰਨ ਹੀ ਇਹੀ ਸੀਗੇ, ਜਿਨ੍ਹਾਂ ਕਰਕੇ ਦੰਗੇ ਭੜਕੇ ਸੀਗੇ। ਮੁੜ ਕੇ ਇਹਨਾਂ ਦੇ ਪਰਚਾ ਹੋ ਗਿਆ ਸੀ, ਫਰਾਰ ਵੀ ਰਹੇ ਸੀਗੇ, ਹਨਾ। ਮੇਰੇ ਖਿਆਲ ਮੈਂ ਇਹਨਾਂ ਦੇ ਜੇਲ੍ਹ ਵੀ ਕੱਟੀ ਹੋਈ ਹੈ ਦੋ ਤਿੰਨ ਵਾਰ ਇਹਨਾਂ ਚੀਜ਼ਾਂ ਕਰਕੇ ਹੀ। ਰਾਜਪੁਰੇ 'ਚ ਇਹਨਾਂ ਨੇ ਬੈਨਰ ਫਾੜ ਦਿੱਤੇ ਸੀ ਤਲਵਾਰ ਲੈ ਕੇ ਸ਼ਿਵ ਸੈਨਾ ਆਗੂਆਂ ਦੇ। ਤੇ ਗਰਮ ਖਿਆਲੀ ਮਾਹੌਲ ਨੂੰ ਭੜਕਾਉਣ ਲਈ ਇਹਨਾਂ ਦਾ ਪੂਰਾ ਪੂਰਾ ਹੱਥ ਹੈ ਜੀ ਪੰਜਾਬ 'ਚ।
ਇਹ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੇ ਬਿਆਨ ਜਿਹੜੇ ਧਨੰਜਰ ਸ਼ਾਸਤਰੀ ਜੋ ਬਗੇਸ਼ਵਰ ਧਾਮ ਦੇ ਨੇ, ਉਹਨਾਂ ਨੇ ਕਿਹਾ ਤਾਂ ਕਿ ਮੈਂ ਹਰਮੰਦਰ ਸਾਹਿਬ ਨਹੀਂ, ਦੂਸਰੇ ਉੱਥੇ ਇੱਕ ਧਾਮ ਹੈ, ਉੱਥੇ ਜਾਵਾਂਗਾ। ਪਰ ਬਿਆਨਬਾਜ਼ੀ ਜਿਹੜੀ ਤੋੜ ਮਰੋੜ ਕੇ ਪੇਸ਼ ਕੀ, ਕਿਆ ਤੁਹਾਡੇ ਕੋਲ ਕੋਈ ਸਬੂਤ ਹੈਗੇ ਆ ਵੀ ਉਹਨਾਂ ਨੇ ਤੋੜ ਮਰੋੜ ਕੇ ਪੇਸ਼ ਕੀਤੀ ਹੈ ਬਿਆਨਬਾਜ਼ੀ ਇਹਨਾਂ ਦੀ?
ਦੇਖੋ, ਉਹਨਾਂ ਨੇ ਤਾਂ ਹਰੀ ਹਰਿਮੰਦਰ ਸਾਹਿਬ ਹੀ ਕਿਹਾ, ਉਹਨਾਂ ਨੇ ਤਾਂ ਕੋਈ ਕਲਿੱਪ ਕੱਟ ਕੇ ਚਲਾਈ ਨਹੀਂ ਹੈਗੀ ਕਿ ਮੈਂ ਅਨੰਦਪੁਰ ਸਾਹਿਬ ਜਾਵਾਂਗਾ ਜਾਂ ਮੈਂ ਅੰਮ੍ਰਿਤਸਰ ਸਾਹਿਬ ਜਾਵਾਂਗਾ। ਉਹਨੇ ਨਾਮ ਨਹੀਂ ਲਿੱਤਾ ਹੈਗਾ ਮੰਦਿਰ ਦਾ, ਹਨਾ। ਉਹਨਾਂ ਨੇ ਕਿਹਾ ਸੀ ਹਰੀ ਹਰਿਮੰਦਰ ਸਾਹਿਬ ਜਾਵਾਂਗਾ ਮੈਂ, ਹਨਾ। ਤੇ ਪਰਵਾਨੇ ਨੇ ਉਹ ਚੀਜ਼ ਪੇਸ਼ ਕੀਤੀ ਹੈ, ਬਿਆਨ ਤਾਂ ਪਰਵਾਨੇ ਨੇ ਦਿੱਤਾ ਹੈ ਕਿ ਦਰਬਾਰ ਸਾਹਿਬ ਆ ਕੇ ਦਿਖਾ। ਉਹਨਾਂ ਨੇ 1900, ਤੁਸੀਂ ਆਪਣਾ ਜਿਹੜਾ 1900 ਉਹਦਾ ਦੌਰ ਰਿਹਾ ਹੈ ਆਪਣਾ ਦੰਗਿਆਂ ਦਾ, 84 ਦਾ, 85 ਦਾ ਲਗਾ ਲਓ ਤੁਸੀਂ, ਹਨਾ, ਜਿਹਦੇ ਮਾ ਹਿੰਦੂ ਸਿੱਖ ਭਾਈਚਾਰੇ ਦਾ ਸਰੇਆਮ ਕਤਲ ਹੋਇਆ ਆ। ਉਹ ਦਰਬਾਰ ਸਾਹਿਬ ਤੇ ਵੀ, ਹਨਾ, ਚਲੋ ਜੋ ਉੱਥੇ ਬੈਠੇ ਸੀ ਉਹਨਾਂ ਨੇ ਬੰਦੂਕਾਂ ਲੈ ਕੇ ਗਏ ਆ ਅੰਦਰ। ਉਹ ਚੀਜ਼ ਬੜੀ ਮਾਹੌਲ ਅੱਜ ਵੀ ਆਪਾਂ ਸੋਚਦੇ ਹਾਂ, ਪੰਜਾਬ ਦਾ ਕਾਲਾ ਦੌਰ ਸੀਗਾ ਜੀ ਉਹ, ਹੈ ਨਾ? ਤੇ ਉਹੀ ਚੀਜ਼ਾਂ ਫੇਰ ਦੁਬਾਰਾ ਤੇ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਉਹ ਚੀਜ਼ ਤਾਂ ਪਹਿਲਾਂ ਇੱਕ ਟਾਈਮ ਤੇ ਨਿਕਲ ਚੁੱਕੀ ਹੈ। ਮੈਂ ਬਿਆਨ 'ਚ ਕਹਾ ਕਿ ਹਾਂ ਇੰਦਰਾ ਸੋਧਤੀ ਜਾਂ ਅਸੀਂ ਵੜਨ ਨਹੀਂ ਦੇਵਾਂਗੇ ਜਾਂ ਅਸੀਂ ਬੇਅੰਤ ਸਿੰਘ ਮਾਰਤੇ ਆ, ਉਹ ਇੱਕ PM ਸੀਗੇ ਉਹਨਾਂ ਦਾ। ਤੁਸੀਂ ਹਲੇ ਵੀ ਉਹ ਤਾਂ ਚਲੇ ਗਿਆ, ਇੱਕ ਰਿਸਪੈਕਟ ਤਾਂ ਰੱਖੋ ਨਾ ਕਿ ਬਿਆਨ ਕਿਹਨੂੰ ਦੇ ਰਹੇ ਹੋ ਤੁਸੀਂ। ਸੋਸ਼ਲ ਮੀਡੀਆ ਤੇ ਲੀਡਰ ਹੋ ਕੇ ਕੀ ਰਿਪਰੈਜ਼ੈਂਟ ਕਰ ਰਹੇ ਹੋ ਬੱਚਿਆਂ ਨੂੰ ਕਿ ਅਸੀਂ ਆਹ ਸੋਧਤੇ ਆ, ਅਸੀਂ ਉਹ ਸੋਧਤੇ ਆ, ਤੇ ਯੂਥ ਆਪਣੇ ਆਪ ਹੀ ਫਿਰ ਉਸ ਗਲਤ ਤਰੀਕੇ, ਗਲਤ ਰਾਹ ਵੱਲ ਤੁਰ ਪਏਗੀ ਨਾ ਜੀ।
ਨਹੀਂ, ਹੁਣ ਤੁਸੀਂ ਬਗੇਸ਼ਵਰ ਧਾਮ ਸ਼ਾਸਤਰੀ ਦੇ ਜਿਹੜਾ ਹੈ ਉਹਦਾ ਪੱਖ ਲੈ ਰਹੇ ਹੋ, ਉਹਦੇ ਨਾਲ ਖੜ ਰਹੇ ਹੋ ਇੱਕ ਤਰ੍ਹਾਂ ਦਾ। ਤੁਹਾਨੂੰ ਨਹੀਂ ਲੱਗਦਾ ਜਿਹੜੇ ਗਰਮ ਖਿਆਲੀ ਆ ਹੁਣ ਤੁਹਾਡੇ ਖਿਲਾਫ ਹੋ ਜਾਣਗੇ?
ਮੈਂ ਕਿਸੇ ਦਾ ਪੱਖ ਨਹੀਂ ਲੈ ਰਿਹਾ ਜੀ, ਮੈਂ ਤਾਂ ਸਿਰਫ ਤਾਂ ਤੁਹਾਡੇ ਚੈਨਲ ਦੇ ਰਾਹੀਂ ਇਹ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਮਾਹੌਲ ਭੜਕਾਉਣ ਵਾਲੇ ਜਿਹੜੇ ਹੈਗੇ ਆ ਨਾ, ਉਹਨਾਂ ਦੀ ਗੱਲਾਂ 'ਚ ਨਾ ਆਓ। ਮੇਰਾ ਕੋਈ ਰਿਸ਼ਤੇਦਾਰ ਨਹੀਂ ਲੱਗਦੇ ਬਲਜਿੰਦਰ ਸ਼ਾਸਤਰੀ ਜੀ, ਤੇ ਕੀ ਕਹਿੰਦੇ ਆ, ਜਾਂ ਉਹਨਾਂ ਦੇ ਨਾਲ ਦਾ ਮੈਂ ਤਾਂ ਕਦੀ ਮਿਲਿਆ ਵੀ ਨਹੀਂ ਹੋਊਗਾ, ਪਰ ਮੈਂ ਸੋਸ਼ਲ ਮੀਡੀਆ ਦੇਖੀ, ਮੈਨੂੰ ਲੱਗਿਆ ਕਿ ਯਾਰ ਇਹ ਚੀਜ਼ ਰੋਕਣੀ ਚਾਹੀਦੀ ਹੈ, ਕਿਉਂਕਿ ਮੇਰੇ ਨਾਲ ਮੇਰੇ ਦੋਸਤ ਵੀ ਹੈ, ਉਹਨਾਂ ਨੇ ਕਿਹਾ, ਕਹਿੰਦੇ ਯਾਰ ਜੇ ਇਹ ਬਿਆਨ ਹੈ ਤਾਂ ਗਲਤ ਚੀਜ਼ ਹੈ। ਮੈਂ ਕਿਹਾ ਬਿਲਕੁਲ ਗਲਤ ਹੈ, ਪਰ ਇਹ ਬਿਆਨ ਹੈ ਨਹੀਂ। ਐਕਚੁਅਲ 'ਚ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਚੀਜ਼ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ, ਉਹਦਾ ਕੀ ਇੰਪੈਕਟ ਪਏਗਾ ਸਾਡੇ ਤੇ।
ਪਰ ਜੇ ਆਪਾਂ ਗੱਲ ਕਰੀਏ ਧਨੰਜੇ ਸ਼ਾਸਤਰੀ ਜਿਹੜੇ ਬਗੇਸ਼ਵਰ ਧਾਮ ਦੇ ਸ਼ਾਸਤਰੀ ਆ, ਕਿਆ ਉਹਨਾਂ ਨੂੰ ਚੰਗਾ ਲੱਗਦਾ? ਹਰ ਅਖਬਾਰ ਦੇ ਉੱਤੇ ਲਾ ਲਓ, ਹਰ ਚੈਨਲ ਦੇ ਉੱਤੇ ਉਹਨਾਂ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਫਿਲਹਾਲ ਜਿਹੜੇ ਚੈਨਲ ਵੀ ਸਾਰੇ ਦਿਖਾ ਰਹੇ ਆ ਕਿ ਹਰਮੰਦਰ ਸਾਹਿਬ ਜਾ ਕੇ ਪੂਜਾ ਅਰਚਨਾ ਕਰਨ ਦੀ ਉਹਨਾਂ ਨੇ ਗੱਲ ਕਹੀ ਹੈ।
ਨਹੀਂ, ਚੈਨਲ ਤਾਂ ਕੋਈ ਵੀ ਦਿਖਾ ਰਿਹਾ ਕਿ ਉਹਨਾਂ ਨੇ, ਚੈਨਲ ਤਾਂ ਇਹ ਦਿਖਾ ਰਿਹਾ ਕਿ ਉਹਨਾਂ ਨੇ ਹਰੀ ਹਰਿਮੰਦਰ ਸਾਹਿਬ ਜਾਣ ਦੀ ਗੱਲ ਕੀਤੀ ਹੈ।
ਪਰ ਹਰੀਹਰ ਮੰਦਰ, ਤੁਹਾਡੀ ਗੱਲ ਕੱਟ ਰਿਹਾ, ਹਰੀਹਰ ਮੰਦਰ ਜਿਹੜਾ ਹੈ ਉਹ ਆਪਣਾ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਹੀ ਹਰੀਹਰ ਮੰਦਰ ਜਿਹੜੇ ਹੈ, ਸਾਡੇ ਪੰਜਾਬ ਦੇ ਲੋਕ ਜਿਹੜੇ ਨੇ, ਸਾਡੇ ਸਿੱਖ ਭਾਈ ਨੇ ਜਿਹੜੇ, ਸਾਡੇ ਹਿੰਦੂ ਵੀਰ ਵੀ ਨੇ, ਉਹ ਸਾਰੇ ਹਰੀਹਰ ਮੰਦਰ ਹਰਮੰਦਰ ਸਾਹਿਬ ਨੂੰ ਮੰਨਦੇ ਨੇ। ਕਿਆ ਤੁਹਾਨੂੰ ਨਹੀਂ ਲੱਗਦਾ ਜਿਹੜਾ ਉਹਨਾਂ ਨੇ ਸ਼ਾਸਤਰੀ ਜੀ ਨੇ ਇਹ ਕਿਹਾ ਬਿਲਕੁਲ ਗਲਤ ਕਿਹਾ ਜੀ?
ਦੇਖੋ, ਉਹਨਾਂ ਨੇ ਕਿਹਾ, ਉਹਨਾਂ ਨੇ ਹਰੀ ਹਰਿਮੰਦਰ ਸਿੰਬਲ ਜਿਹੜੇ 'ਚ ਕਿਹਾ, ਉਹਨਾਂ ਨੇ ਪੂਰਾ ਐਕਸਪਲੇਨ ਕੀਤਾ ਹੋਇਆ ਸੀਗਾ ਆਪਣੇ। ਉਹਨਾਂ ਦਾ ਤਾਂ ਚਲੋ ਇੱਕ ਪ੍ਰੋਗਰਾਮ ਚੱਲਦਾ, ਜਿਵੇਂ ਆਪਾਂ ਕਹਿੰਦੇ ਕਿ ਸੰਗਤ ਬੈਠੀ ਹੁੰਦੀ ਹੈ, ਉਹ ਆਪਣੀ ਨੋਟਿਸ ਕਰ ਰਹੇ ਸੀ ਗੱਲ, ਉਹਨੂੰ ਕਲਿੱਪ ਨੂੰ ਕੱਟ ਕੇ ਲੈ ਕੇ ਆਏ ਹੈ ਕਿਸੇ ਤਰੀਕੇ ਨਾਲ ਨਾ, ਤੇ ਉਹ ਕਿਸੇ ਹੋਰ ਤਰੀਕੇ ਨਾਲ ਪੇਸ਼ ਕੀਤੀ ਗਈ ਹੈ। ਇਹ ਚੀਜ਼ ਗਲਤ ਗੱਲ ਹੈ। ਹਰੀ ਹਰਿਮੰਦਰ ਔਰ ਹਰਿਮੰਦਰ ਸਾਹਿਬ 'ਚ ਬਹੁਤ ਫਰਕ ਹੈ ਜੀ, ਹੈ ਨਾ? ਹੁਣ ਮੈਂ ਕਹਿੰਦਾ ਕਿ ਸਾਡੀ ਕੁਲ ਦੀ ਦੇਵੀ ਹੈ ਨੈਣਾ ਦੇਵੀ ਮਾਤਾ, ਹੈ ਨਾ? ਉਹ ਹਿਮਾਚਲ 'ਚ ਬਿਲਾਸਪੁਰ ਹੈ, ਉੱਥੇ ਨੇ, ਹੈ ਨਾ? ਸਾਡੇ ਲੋਕਲ ਖਰੜ 'ਚ ਵੀ ਇੱਕ ਜਨਤਾ ਚੌਂਕ ਹੈ, ਉੱਥੇ ਨੈਣਾ ਦੇਵੀ ਮਾਤਾ ਦਾ ਮੰਦਿਰ ਹੈ। ਹੁਣ ਮੈਂ ਕਹਿ ਰਿਹਾ ਮੈਂ ਨੈਣਾ ਦੇਵੀ ਮਾਤਾ ਦੇ ਜਾ ਕੇ ਤੁਰ ਕੇ ਜਾਊਂਗਾ, ਮੈਨੂੰ ਪਤਾ ਨਾ ਮੈਂ ਕਿਹੜੇ ਤੇ ਜਾਊਂਗਾ। ਮੈਂ ਹੁਣ ਲੋਕੀ ਕਿਸ ਤਰੀਕੇ ਨਾਲ ਪੇਸ਼ ਕਰਦੇ ਆ, ਹੁਣ ਤੁਸੀਂ ਕਹਿ ਰਹੇ ਹੋ ਰਾਹੁਲ ਨਾਮ ਦੇ ਵੀ ਬੰਦੇ ਹੋਣਗੇ ਜੀ, ਹੈ ਨਾ? ਤਾਂ ਇਸ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀ ਗੱਲ ਨਹੀਂ ਹੈਗੀ ਇਹ। ਇਹ ਇੱਕ ਸਿੱਧੀ ਸਾਦੀ ਪਰਵਾਨੇ ਦੀ ਮਤਲਬ ਪਬਲਿਸਿਟੀ ਸਟੰਟ ਹੈ ਜੀ। ਅਸੀਂ ਪਰਵਾਨੇ ਦੇ ਖਿਲਾਫ ਪਰਚਾ ਵੀ ਕਰਾਵਾਂਗੇ, ਅੱਜ ਅਸੀਂ ਕੰਪਲੇਂਟ ਦਿੱਤੀ ਹੈ।
ਨਹੀਂ, ਤੁਸੀਂ ਕਹਿੰਦੇ ਹੋ ਪਰਵਾਨੇ ਦੇ ਖਿਲਾਫ ਪਰਚਾ ਕਰਾਵਾਂਗੇ। ਤੁਸੀਂ ਕਦੀ ਇਹ ਸੋਚਿਆ ਵੀ ਧਨੰਜੇ ਸ਼ਾਸਤਰੀ ਜੀ ਨੇ ਜੋ ਇਹ ਬਿਆਨ ਕੀਤਾ, ਉਹ ਆਪਣਾ ਬਿਆਨ ਦਾ ਪੱਖ ਰੱਖ ਸਕਦੇ ਨੇ ਕਿ ਮੈਂ ਹਰਮੰਦਰ ਸਾਹਿਬ ਨਹੀਂ ਕਿਹਾ ਹੈਗਾ, ਮੈਂ ਤਾਂ ਹਰੀਹਰ ਮੰਦਰ ਜਿਹੜਾ ਹੈ ਸਾਡੇ ਹੋਰ ਧਾਮ ਹੈ, ਮੈਂ ਤਾਂ ਉਸ ਦੇ ਵੱਲ ਕਿਹਾ, ਉਹਦਾ ਹਜੇ ਤੱਕ ਬਿਆਨ ਨਹੀਂ ਆ ਰਿਹਾ, ਤੁਸੀਂ ਕਹਿ ਰਹੇ ਹੋ ਅਸੀਂ ਪਰਵਾਨੇ ਦੇ ਖਿਲਾਫ ਜਾਵਾਂਗੇ।
ਦੇਖੋ, ਗੱਲ ਇਹ ਹੈ ਕਿ ਉਹਨਾਂ ਦਾ ਬਿਆਨ ਤਾਂ ਨਹੀਂ ਆ ਰਿਹਾ, ਉਹਨਾਂ ਨੂੰ ਪਹਿਲੀ ਗੱਲ ਤਾਂ ਪੰਜਾਬੀ ਨਹੀਂ ਆਉਂਦੀ, ਦੂਸਰੀ ਗੱਲ ਮੇਰੇ ਖਿਆਲ ਮਾ ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੀ ਨਹੀਂ ਹੈਗੀ ਕਿ ਹਾਂ ਮੈਂ ਬੋਲਿਆ ਕਿ ਉਹਦਾ ਪਰਵਾਨੇ ਨੇ ਭੜਕਾਉਣ ਲਈ ਕਿਹਾ ਨਾ। ਹੁਣ ਬਿਆਨ ਤਾਂ ਪਰਵਾਨੇ ਨੇ ਕਲਿੱਪ ਕੱਟ ਕੇ ਐਡਿਟ ਕਰਕੇ ਆ ਪਰਵਾਨਾ ਮੈਂ ਕਹਿ ਦਿੰਦਾ ਕਿ ਹਾਂਜੀ ਮੇਰੇ ਬਾਰੇ ਐਂ ਬੋਲਿਆ ਜਾਂ ਸਾਡੇ ਬਾਰੇ ਐਂ ਬੋਲਿਆ, ਉਦੋਂ ਐਵੀਡੈਂਸ ਤਾਂ ਦਿਓ, ਪ੍ਰੂਫ ਤਾਂ ਕਰੋ। ਹੁਣ ਪਰਵਾਨਾ ਜੇ ਉੱਥੇ ਪਰਚਾ ਕਰਾ, ਉਹ ਕਹਿ ਰਿਹਾ ਕਿ ਮੈਂ ਬਣ ਕੇ ਦਿਖਾਵੇ, ਉਰੇ ਆ ਕੇ ਦਿਖਾਵੇ, ਤਾਂ ਪਰਵਾਨੇ ਨੇ ਜੀ ਪਤਾ ਹੋਣੀ ਚਾਹੀਦੀ ਨਾ ਕਿ ਉਹ ਪਹਿਲਾਂ ਵੀਡੀਓ ਦਿਖਾਵੇ ਕਿ ਆਹ ਚੀਜ਼ ਬੋਲੀ ਹੈ ਕਿੱਥੇ, ਦਿਖਾਓ ਮੈਨੂੰ ਹੁਣ ਵੀਡੀਓ ਦਿਖਾਓ ਕਿੱਥੇ ਬੋਲੀ ਆ।
ਚਲੋ ਪਰਵਾਨੇ ਨੇ ਤਾਂ ਬੋਲਤੇ ਆ, ਪਰਵਾਨੇ ਨੇ ਆਪਣਾ ਉਹ ਕਹਿ ਤਿਆ, ਚਲੋ ਗਰਮ ਖਿਆਲੀ ਹੈ, ਕਿਤੇ ਉਹਨਾਂ ਦੇ ਦਿਲ ਨੂੰ ਵੀ ਠੇਸ ਲੱਗੀ ਹੈ ਕਿ ਗੁਰੂ ਘਰ ਆ ਕੇ ਉੱਥੇ ਜੋਤਾਂ ਜਗਾਵੇਂ, ਉੱਥੇ ਆਰਤੀਆਂ ਕਰੇ।
ਹਾਂਜੀ, ਦੇਖੋ ਗੌਰਮੈਂਟ ਹੀ ਨਹੀਂ ਅਲਾਉ ਕਰਦੀ ਆਪਣੀ।
ਦੇਖੋ ਦੂਸਰੀ ਗੱਲ ਆਪਾਂ
ਤੁਸੀਂ ਇਹ ਦੱਸੋ ਕਿ ਗੌਰਮੈਂਟ ਹੈਗੀ ਹੈ, ਅੱਛਾ ਜਥੇਬੰਦੀਆਂ ਹੈ, ਕੀ ਕਹਿੰਦੇ ਆ ਦਰਬਾਰ ਸਾਹਿਬ 'ਚ ਤਾਂ ਅਸੀਂ ਇੱਕ ਕੀ ਕਹਿੰਦੇ ਆ ਸਿਰ ਢਕੇ ਬਿਨਾਂ ਨਹੀਂ ਜਾ ਸਕਦੇ ਹੈਗੇ, ਤੇ ਉੱਥੇ ਜਾ ਕੇ ਤਾਂ ਐਡੀ ਵੱਡੀ ਗੱਲ ਕਰਨ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਪਹਿਲੀ ਗੱਲ ਤਾਂ ਇਹ। ਦੂਸਰੀ ਗੱਲ, ਅਸੀਂ ਕੋਈ ਮਾੜੀ ਚੀਜ਼ ਤਾਂ ਨਹੀਂ ਕਰ ਰਹੇ, ਕੋਈ ਮਾੜੀ ਚੀਜ਼ ਤਾਂ ਨਹੀਂ ਕਰ ਰਹੇ ਜੀ ਅਸੀਂ। ਜੇ ਅਸੀਂ ਜਾ ਕੇ ਮੱਥਾ ਟੇਕਦੇ ਹਾਂ, ਨਤਮਸਤਕ ਹੁੰਦੇ ਹਾਂ, ਅਸੀਂ ਮਾੜੀ ਚੀਜ਼ ਤਾਂ ਨਹੀਂ ਕਰ ਰਹੇ। ਹੁਣ ਤੁਸੀਂ ਮੇਰੇ ਦਫ਼ਤਰ ਬੈਠੇ ਹੋ, ਮੇਰੇ ਸਿਰ ਦੇ ਪਿੱਛੇ ਦਸਾਂ ਪਿਤਾਮਾ ਦੀ ਫੋਟੋ ਲੱਗੀ ਹੈ, ਤੁਸੀਂ ਜੇ ਹਿੰਦੂ ਹੋ ਕੇ ਨਮਸਕਾਰ ਕਰਦੇ ਹੋ, ਤੁਸੀਂ ਮਾੜਾ ਤਾਂ ਨਹੀਂ ਕਰ ਰਹੇ, ਨਤਮਸਤਕ ਹੀ ਹੋ ਰਹੇ ਹੋ। ਰੱਬ ਨੂੰ ਤਾਂ ਜਿੱਥੇ ਮਰਜ਼ੀ ਯਾਦ ਕਰ ਲਓ, ਰੱਬ ਤਾਂ ਚਾਰੇ ਪਾਸੇ ਆ।
ਪਰ ਗੁਰੂ ਸਾਹਿਬ ਨੇ ਵੀ ਜਿਹੜੇ ਦਸਵੇਂ ਪਾਤਸ਼ਾਹੀ ਨੇ ਉਹਨਾਂ ਨੇ ਕਿਹਾ ਤਾਂ ਕਿ ਵੀ ਗੁਰੂ ਮਾਨਿਓ ਗ੍ਰੰਥ, ਵੀ ਪੂਜਾ ਅਰਚਨਾ ਤੇ ਉਹਨਾਂ ਨੇ ਵੀ ਗੁਰੇਜ਼ ਕਰਿਆ ਹੈ ਕਿ ਜੋ ਕਰਨਾ ਹੈ ਗੁਰੂ ਗ੍ਰੰਥ ਸਾਹਿਬ ਦੀ ਜਿਹੜੇ ਹੈ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣਾ, ਉਹਨਾਂ ਦੀ ਬਾਣੀ ਦੇ ਵਿੱਚੋਂ ਜੋ ਬੋਲ ਨੇ ਉਹਨਾਂ ਦੇ ਬਾਣੀ ਨੂੰ ਗ੍ਰਹਿਣ ਕਰਕੇ ਜਿਹੜਾ ਆਪਣਾ ਜੀਵਨ ਸਫਲ ਕਰਨਾ। ਪਰ ਕਿਤੇ ਨਾ ਕਿਤੇ ਜਦੋਂ ਬਿਆਨ ਭੜਕ ਰਹੇ ਨੇ, ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ, ਤਾਂ ਧਨੰਜੇ ਸ਼ਾਸਤਰੀ ਕਿਉਂ ਅੱਗੇ ਨਹੀਂ ਆ ਰਿਹਾ, ਕਿਉਂ ਉਹ ਆਪਣਾ ਬਿਆਨ ਪੇਸ਼ ਨਹੀਂ ਕਰ ਰਿਹਾ ਹੈਗਾ? ਪਰ ਫੇਰ ਵੀ ਤੁਸੀਂ ਉਹਦਾ ਸਾਥ ਦੇ ਰਹੇ ਹੋ, ਪਰਵਾਨੇ ਦੇ ਖਿਲਾਫ ਜਾ ਰਹੇ ਹੋ, ਇਹ ਕੀ ਗੱਲ ਹੈ ਜੀ?
ਸਰ ਦੇਖੋ, ਧਨਿੰਦਰ ਸ਼ਾਸਤਰੀ ਨੇ ਇਹ ਤਾਂ ਨਹੀਂ ਕਿਹਾ ਕਿ ਮੈਂ ਪੰਜਾਬ 'ਚ ਆ ਕੇ ਦੰਗੇ ਕਰਾ ਦਾਂਗਾ, ਮੈਂ ਕਰ ਦਾਂਗਾ, ਮੈਂ ਉਹ ਕਰ ਦਾਂਗਾ, ਹਨਾ। ਪਰ ਉਹਦੇ ਨਾਲ ਚਲੋ ਜਿਹੜਾ ਬਿਆਨ ਦੇਣਾ ਸੀ ਉਹਨਾਂ ਨੂੰ ਨਹੀਂ ਪਤਾ ਸੀ, ਉਹਨਾਂ ਨੂੰ ਨਹੀਂ ਨੌਲੇਜ ਸੀ ਹਨਾ ਕਿ ਮੈਂ ਕਿਸ ਚੀਜ਼ ਬਾਰੇ ਗੱਲ ਕਰ ਰਿਹਾ, ਇਹਦਾ ਇੰਪੈਕਟ ਕੀ ਹੋਏਗਾ, ਕਿਉਂਕਿ ਉਹਨਾਂ ਨੂੰ ਥੋੜ੍ਹੀ ਪਤਾ ਕਿ ਕਲਿੱਪ ਕੱਟ ਕੇ ਲਗਾ ਦੇਗਾ। ਤੇ ਇਹ ਚੀਜ਼ ਤਾਂ ਪਰਵਾਨੇ ਨੇ ਕੀਤੀ ਹੈ ਨਾ, ਪਰਵਾਨੇ ਨੇ ਇਸ ਚੀਜ਼ ਨੂੰ ਭੜਕਾਇਆ, ਜਿਹੜੀ ਚੀਜ਼ ਹੈ ਹੀ ਨਹੀਂ, ਤਾਂ ਪਰਵਾਨੇ ਦੇ ਖਿਲਾਫ ਪਰਚਾ ਬਣਨਾ ਜ਼ਰੂਰੀ ਹੈ ਜੀ।
ਚਲੋ ਮੈਂ ਤੁਹਾਡੀ ਗੱਲ ਹੁਣ ਉਰੇ ਫੇਰ ਕੱਟ ਰਿਹਾ, ਤੁਸੀਂ ਕਹਿ ਰਹੇ ਹੋ ਕਿ ਪਰਵਾਨੇ ਨੇ ਭੜਕਾਇਆ, ਜਦੋਂ ਹੁਣ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਰੌਲਾ ਪੈ ਗਿਆ ਏ ਕਿ ਧਨੰਜੇ ਸ਼ਾਸਤਰੀ ਦੇ ਵੱਲੋਂ ਇਹ ਕਿਹਾ ਗਿਆ, ਆਖਰਕਾਰ ਜੇ ਉਹਨੂੰ ਹਿੰਦੀ ਨਹੀਂ ਆਉਂਦੀ ਹੈਗੀ, ਆਖਰਕਾਰ ਕੋਈ ਨਾ ਕੋਈ ਬੰਦਾ ਹੋਊਗਾ ਉਸਦੇ ਨਾਲ, ਉਸਨੇ ਉਹਨੂੰ ਦੱਸਦਿਆਂ ਆਉਣਾ ਕਿ ਪੰਜਾਬ ਦਾ ਮਾਹੌਲ ਜਿਹੜਾ ਹੈ ਖਰਾਬ ਹੋ ਰਿਹਾ ਹੈ, ਤੁਸੀਂ ਇਹ ਗੱਲ ਕਹੀ ਤੀ, ਕਿਆ ਉਸ ਨੂੰ ਨਹੀਂ ਚਾਹੀਦਾ ਧਨੰਜੇ ਸ਼ਾਸਤਰੀ ਨੂੰ ਵੀ ਮੈਂ ਮੀਡੀਆ ਦੇ ਅੱਗੇ ਆਵਾਂ, ਆਪਣਾ ਪੱਖ ਰੱਖਾਂ ਔਰ ਬਈ ਉਹਨਾਂ ਨੂੰ ਕਹਾਂ ਵੀ ਮੈਂ ਇਹ ਗੱਲ ਨਹੀਂ ਕਹੀ ਕਿ ਵੀ ਜੇ ਹੋਈ ਹੈ ਤਾਂ ਮੈਂ ਮਾਫੀ ਮੰਗਦਾ।
ਜੀ ਜੀ
ਪਹਿਲਾਂ ਮਾਫੀ ਤੇ ਚਲੋ ਠੀਕ ਹੈ, ਅਗਰ ਉਹਨੇ ਦੂਸਰੇ ਧਾਮ ਦੀ ਕਿਹਾ ਏ, ਪਰ ਉਹਨੂੰ ਆਪਣਾ ਪੱਖ ਤਾਂ ਰੱਖਣਾ ਚਾਹੀਦਾ, ਉਹ ਮੂਹਰੇ ਕਿਉਂ ਨਹੀਂ ਆ ਰਿਹਾ ਹੈ ਤੱਕ?
ਦੇਖੋ, ਇਹ ਚੀਜ਼ ਤਾਂ ਉਹਨਾਂ ਨੂੰ ਪਤਾ ਹੈ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ, ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਇੰਟਰਵਿਊ ਦੇ ਥਰੂ ਇਹ ਦੱਸਣਾ ਚਾਹੁੰਦਾ ਲੋਕਾਂ ਨੂੰ ਕਿ ਫਿਲਹਾਲ ਲਈ ਇਹੋ ਜਿਹੀ ਕੋਈ ਗੱਲ ਨਹੀਂ ਉਹਨਾਂ ਨੇ ਕਹੀ, ਹਨਾ। ਤੇ ਜਿਹੜੇ ਭੜਕਾਊ ਬਿਆਨ ਦੇ ਰਹੇ ਹੈ, ਉਹਨਾਂ ਨੂੰ ਵੀ ਮੈਂ ਕਹਿੰਦਾ ਕਿ ਥੋੜਾ ਸੰਭਲ ਜਾਓ, ਕਾਹਨੂੰ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ, ਕਾਹਨੂੰ ਮਾਮਾ ਦੇ ਪੁੱਤ ਮਾਰ ਰਹੇ ਆ, ਤੁਹਾਡਾ ਕੁਝ ਨਹੀਂ ਜਾਣਾ। ਤੁਸੀਂ ਤਾਂ ਬੁਲਟ, ਤੁਹਾਡੀ ਫੋਟੋਆਂ ਦੇਖੀਆਂ ਬੈਠੇ ਦੀਆਂ, ਬੁਲਟਾਂ ਦੇ ਭੱਜਦੇ ਦੀਆਂ ਕਲਿੱਪਾਂ ਹੀ ਵਾਇਰਲ ਹੁੰਦੀਆਂ ਬਾਅਦ ਚ। ਪਟਿਆਲੇ ਤੋਂ ਜਿਵੇਂ ਭੱਜਿਆ ਬੁਲਟ ਤੇ ਬੈਠ ਕੇ, ਦੋ ਬੰਦੇ ਅੱਗੇ ਸੀ, ਪਿੱਛੇ ਮੈਂ ਤੁਸੀਂ ਕੱਪੜੇ ਲਪੇਟ ਕੇ ਬੈਠੇ ਹੋਏ ਆ, ਹਨਾ। ਜਿਹੜੇ ਉੱਥੇ ਮਰੇ ਆ ਉਹਨਾਂ ਨਾਲ ਗੱਲ ਕਰੋ ਯਾਰ, ਕਾਹਨੂੰ ਲੱਗੇ ਆ ਪੰਜਾਬ ਦਾ ਮਾਹੌਲ ਖਰਾਬ ਕਰਨ? ਮੇਰੇ ਵਰਗੇ ਮੁੰਡੇ ਆ, ਹਨਾ, 27 27, 26 26 ਸਾਲਾਂ ਦੇ ਤੁਸੀਂ ਮਾਰਨ ਲੱਗੇ ਹੋਏ ਆ, ਸ਼ਰਮ ਕਰ ਲਓ ਥੋੜੀ ਜਿਹੀ ਜੇ ਕਰ ਸਕਦੇ ਹੋ।
ਨਹੀਂ, ਹੁਣ ਵੀ ਮੈਂ ਤੁਹਾਡੀ ਗੱਲ ਟੋਕ ਰਿਹਾ। ਦੇਖੋ, ਤੁਸੀਂ ਹੁਣ ਵੀ ਜਿਹੜਾ ਹੈ ਪਰਵਾਨੇ ਨੂੰ ਠੋਕ ਰਹੇ ਹੋ, ਪਰਵਾਨੇ ਦੇ ਖਿਲਾਫ ਜਾ ਰਹੇ ਹੋ, ਪਰ ਧਨੰਜੇ ਸ਼ਾਸਤਰੀ ਨੂੰ ਤੁਸੀਂ ਅਪੀਲ ਕੀਤੀ ਇਸ ਇੰਟਰਵਿਊ ਦੇ ਵਿੱਚ ਵੀ ਮੈਂ ਧਨੰਜੇ ਸ਼ਾਸਤਰੀ ਜੀ ਨੂੰ ਵੀ ਕਹਿਣਾ ਬਗੇਸ਼ਵਰ ਧਾਮ ਦੇ ਵੀ ਅਗਰ ਤੁਸੀਂ ਜਿਹੜਾ ਹੈ ਮੀਡੀਆ ਦੇ ਸਾਹਮਣੇ ਆ ਕੇ ਇਸ ਮਾਹੌਲ ਨੂੰ ਜਿਹੜਾ ਤੁਹਾਡੇ ਬਿਆਨਬਾਜ਼ੀ ਨਾਲ, ਤੁਸੀਂ ਕੁਝ ਬਿਆਨ ਦੋਗੇ, ਗਰਮ ਖਿਆਲੀਆਂ ਨੇ ਹੋਰ ਬਿਆਨ ਦੇ ਦੇਣੇ। ਜੇ ਧਨੰਜੇ ਸ਼ਾਸਤਰੀ ਆ ਕੇ ਆਪਣਾ ਬਿਆਨ ਹੀ ਦੇ ਜਵੇ ਤਾਂ ਇਹ ਕਿੱਸਾ ਹੀ ਖਤਮ ਹੋ ਜਾਂਦਾ ਹੈ। ਉਹ ਤੁਸੀਂ ਅਪੀਲ ਉਹਨੂੰ ਕਿਉਂ ਨਹੀਂ ਕਰ ਰਹੇ?
ਮੈਨੂੰ ਇੱਕ ਗੱਲ ਦੱਸੋ, ਪਰਵਾਨਾ ਹੈ, ਪਰਵਾਨੇ ਤੱਕ ਗੱਲ ਕਿੱਦਾਂ ਪਹੁੰਚੀ? ਸੋਸ਼ਲ ਮੀਡੀਆ ਥਰੂ ਆਈ ਨਾ। ਪਰਵਾਨੇ ਨੇ ਤਾਂ ਇੱਕ ਸਪੀਚ ਦਿੱਤੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਤਾਂ ਸਾਡੇ ਤੱਕ ਪਹੁੰਚੀ ਹੈ ਨਾ।
ਉਹੀ ਤਾਂ ਰਾਹੁਲ ਜੀ, ਮੈਂ ਉੱਥੇ ਹੀ ਆ ਰਿਹਾ,
ਹੁਣ ਮੈਂ ਤੁਹਾਡੇ ਚੈਨਲ ਮੈਂ ਤੁਹਾਡੇ ਚੈਨਲ, ਮੇਰੀ ਗੱਲ ਸਮਝੋ।
ਤੁਸੀਂ ਮੇਰੀ ਗੱਲ
ਮੈਂ ਤੁਹਾਡੇ ਚੈਨਲ ਥਰੂ ਆਹ ਚੀਜ਼
ਇੱਕ ਮਿੰਟ, ਮੈਂ ਉੱਥੇ ਹੀ ਆ ਰਿਹਾ। ਤੁਸੀਂ ਕਹਿੰਦੇ ਸੋਸ਼ਲ ਮੀਡੀਆ ਦੇ ਥਰੂ ਪਰਵਾਨੇ ਨੂੰ ਪਤਾ ਲੱਗਿਆ।
ਹਾਂਜੀ।
ਠੀਕ ਹੈ, ਆਖਰਕਾਰ ਸੋਸ਼ਲ ਮੀਡੀਆ ਜਦੋਂ ਗਰਮ ਹੋਇਆ ਵਾ, ਗਰਮ ਖਿਆਲੀਆਂ ਨੇ ਬਿਆਨ ਦਿੱਤੇ ਨੇ, ਕਿਆ ਧਨੰਜੇ ਸ਼ਾਸਤਰੀ ਕੋਲੇ ਬਿਆਨ ਨਹੀਂ ਗਏ? ਅਗਰ ਗਏ ਤਾਂ ਉਹ ਸੋਸ਼ਲ ਮੀਡੀਆ ਤੇ ਆਪਣਾ ਬਿਆਨ ਕਿਉਂ ਨਹੀਂ ਵਾਇਰਲ ਕਰ ਰਿਹਾ ਵੀ ਮੇਰੇ ਤੋਂ ਇਹ ਜਿਹੜੀ ਹੈ ਮੈਂ ਹੋਰ ਧਾਮ ਨੂੰ ਕਿਹਾ ਤਾਂ ਮੈਂ ਹਰੀਹਰ ਮੰਦਰ ਸਾਡੇ ਲਾਗ ਧਾਮ ਹੈ, ਮੈਂ ਹਰੀ ਮੰਦਰ ਸਾਹਿਬ ਨੂੰ ਨਹੀਂ ਕਿਹਾ ਹੈਗਾ।
ਦੇਖੋ, ਉਹ ਤਾਂ ਕਰ ਚੁੱਕੇ ਆ, ਹੁਣ ਸਾਰੇ ਹੀ ਕਰ ਰਹੇ ਪੰਜਾਬ 'ਚ ਅਲੱਗ-ਅਲੱਗ ਪਾਰਟੀਆਂ ਹੈ, ਸ਼ਿਵ ਸੈਨਾ ਦੀਆਂ, ਸਾਡੇ ਮੋਹਾਲੀ ਤੋਂ ਅਰਵਿੰਦ ਗੌਤਮ ਜੀ ਨੇ, ਉਹ ਵੀ ਫੇਸਬੁੱਕ ਤੇ ਲਾਈਵ ਹੋਏ ਨੇ, ਨਿਸ਼ਾਂਤ ਸ਼ਰਮਾ ਜੀ ਸਾਡੇ ਖੁਦ ਪਾਰਟੀ ਪ੍ਰਧਾਨ ਨੇ, ਉਹਨਾਂ ਨੇ ਕੰਪਲੇਂਟ ਦਿੱਤੀ ਆ ਨਾ, ਆਲ ਓਵਰ ਗਰੁੱਪਾਂ 'ਚ ਪਾਈਆਂ ਹੋਈਆਂ ਅਸੀਂ ਕੰਪਲੇਂਟਾਂ ਕਿ ਅਲੱਗ-ਅਲੱਗ ਪੰਜਾਬ ਦੇ ਜ਼ਿਲ੍ਹਿਆਂ ਜਿੱਥੇ ਜਿੱਥੇ ਹੈ ਨਾ ਇਹ ਚੀਜ਼ ਹੋਈ ਆ, ਉੱਥੇ ਕੰਪਲੇਂਟ ਦੇ ਕੇ ਪਰਚੇ ਕਰਾਓ ਜਾਂ ਇਹ ਚੀਜ਼ਾਂ ਨੂੰ ਸ਼ਾਂਤ ਕਰਨ ਲਈ ਆਪਾਂ ਕਰ ਰਹੇ ਹਾਂ ਜੀ।
ਨਹੀਂ, ਪਰਚੇ ਕਰਾਣੇ, ਤੁਸੀਂ ਕੋਈ ਅਪੀਲ ਕੀਤੀ ਹੈ ਧਨੰਜੇ ਸ਼ਾਸਤਰੀ? ਮੈਂ ਫੇਰ ਮੁੜ ਕੇ ਉਹੀ ਗੱਲ ਤੇ ਆਨਾ, ਤੁਸੀਂ ਆਪਣੇ ਬਿਆਨ ਦੇ ਰਹੇ ਹੋ, ਤੁਹਾਡੇ ਬਿਆਨ ਦੇ ਨਾਲ ਗਰਮ ਖਿਆਲੀਆਂ ਦੇ ਹੋਰ ਬਿਆਨ ਆ ਜਾਣੇ। ਤੁਸੀਂ ਉਹ ਧਨੰਜੇ ਸ਼ਾਸਤਰੀ ਨੂੰ ਅਪੀਲ ਕਿਉਂ ਨਹੀਂ ਕਰਦੇ ਕਿ ਵੀ ਆਪਣੇ ਬਿਆਨ ਦੇ, ਕੋਈ ਬਿਆਨ ਆ ਕੇ ਮਾਹੌਲ ਸ਼ਾਂਤ ਹੋ ਸਕਦਾ ਅਗਰ ਧਨੰਜੇ ਸ਼ਾਸਤਰੀ ਬਿਆਨ ਦੇ ਦੇਵੇ?
ਕਿਉਂ ਦਵੇ ਜੀ ਉਹ ਬਿਆਨ? ਉਹ ਬਿਆਨ ਕਿਉਂ ਦਵੇ? ਮੈਨੂੰ ਇੱਕ ਗੱਲ ਦੱਸੋ, ਜੇ ਮੈਂ ਕੁਝ ਗਲਤ ਕੀਤਾ ਹੀ ਨਹੀਂ, ਮੈਂ ਉੱਥੇ ਜਾ ਕੇ ਕਹਾਂ ਕਿ ਯਾਰ ਮੈਂ ਕੀਤਾ ਹੀ ਨਹੀਂ, ਜਦ ਉਹ ਤਾਂ ਪਤਾ ਹੀ ਹੈ ਕਲਿੱਪ ਐਡਿਟ, ਉਹ ਤਾਂ ਪਰਵਾਨੇ ਨੂੰ ਕਰਨਾ ਚਾਹੀਦਾ ਇਹ ਚੀਜ਼ ਨੂੰ ਕਲੀਅਰ ਕਿ
ਮੈਂ ਤੁਹਾਡੀ ਗੱਲ ਮੰਨਦਾ, ਜਦੋਂ ਕਲਿੱਪ ਐਡਿਟ ਹੋਈ ਹੈ ਤਾਂ ਧਨੰਜੇ ਸ਼ਾਸਤਰੀ ਕਹਿ ਤਾਂ ਸਕਦਾ ਹੈ ਨਾ ਵੀ ਮੇਰੀ ਜਿਹੜੇ ਬੋਲ ਹੈ ਇਹਨਾਂ ਨੂੰ ਤੋੜ ਮੜੋੜ ਕੇ ਜਿਹੜਾ ਹੈ ਜਨਤਾ ਦੇ ਵਿੱਚ ਪੇਸ਼ ਕੀਤਾ ਜਾ ਰਿਹਾ, ਮਾਹੌਲ ਨੂੰ ਭੜਕਾਇਆ ਜਾ ਰਿਹਾ। ਉਹਦਾ ਤਾਂ ਕੋਈ ਬਿਆਨ ਹੀ ਨਹੀਂ ਆ ਰਿਹਾ ਹੈਗਾ। ਹਾਲਾਂਕਿ ਹੋਰ ਜਿਹੜਾ ਸ਼ਿਵ ਸੈਨਾ ਹਿੰਦ ਆ ਗਈ, ਤੁਸੀਂ ਆ ਗਏ, ਹੋਰ ਜਿਹੜੇ ਨੇ ਬਿਆਨ ਜ਼ਰੂਰ ਪੰਜਾਬ ਦੇ ਜਿਹੜੇ ਦੇ ਰਹੇ ਨੇ, ਹਿੰਦੂ ਤਖਤ ਦੇ ਜਿਹੜੇ ਨੇ, ਜੋ ਵੀ ਨੇਤਾ ਨੇ, ਹਿੰਦੂ ਨੇਤਾ ਨੇ, ਉਹ ਦੇ ਰਹੇ ਨੇ, ਪਰ ਹਜੇ ਤੱਕ ਧਨੰਜੇ ਸ਼ਾਸਤਰੀ ਕਿਉਂ ਨਹੀਂ ਮੂਹਰੇ ਆ ਰਿਹਾ?
ਕਿਉਂਕਿ ਧਨੰਜੇ ਸ਼ਾਸਤਰੀ ਨੇ ਤਾਂ, ਧੀਰੇਂਦਰ ਸ਼ਾਸਤਰੀ ਜੀ ਨੇ ਤਾਂ ਹਨਾ ਉਹ ਵੀ ਨਹੀਂ ਕਿਹਾ ਹੈਗਾ ਕਿ ਮੈਂ ਪੰਜਾਬ ਚ ਆਊਂਗਾ, ਮੈਂ ਉੱਥੇ ਆਊਂ। ਉਹਨਾਂ ਨੇ ਤਾਂ ਉਹ ਬਿਆਨ ਵੀ ਦਿੱਤੇ, ਉਹ ਕਿਉਂ ਆਪਣੇ ਆਹ ਬਿਆਨ ਵੀ ਦੇਣਗੇ?
ਜੇ ਉਹਨਾਂ ਨੇ ਪਹਿਲਾਂ ਬਿਆਨ ਦਿੱਤੇ ਹੁੰਦੇ ਨਾ, ਮੈਂ ਅੰਮ੍ਰਿਤਸਰ ਸਾਹਿਬ ਆਊਂਗਾ ਜਾਂ ਮੈਂ ਪਟਿਆਲੇ ਆਊਂਗਾ ਜਾਂ ਮੈਂ ਪੰਜਾਬ ਚ ਆਊਂਗਾ, ਕਿਤੇ ਆਊਂਗਾ, ਤਾਂ ਅਗਲੇ ਬਿਆਨ ਦਿੰਦੇ ਚੰਗੇ ਲੱਗਦੇ ਆ। ਤਾਂ ਬਿਆਨ ਪਰਵਾਨੇ ਨੇ ਪੰਜਾਬ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਪੰਜਾਬ ਦੇ ਜਿਹੜੇ ਬੈਠੇ ਆ ਉਰੇ ਹਿੰਦੂ ਲੀਡਰ, ਉਹ ਆਪਣਾ ਪੱਖ ਰੱਖ ਰਹੇ ਆ।
ਤੇ ਲੱਗ ਨਹੀਂ ਰਿਹਾ ਹੈਗਾ ਵੀ ਇਹਦੇ ਨਾਲ ਜਿਹੜਾ ਅਗਰ ਧਨੰਜੇ ਸ਼ਾਸਤਰੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਬਿਆਨ ਨਹੀਂ ਦਿੰਦਾ ਤਾਂ ਹੋਰ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ।
ਚਲੋ ਮੈਂ ਤੁਹਾਡੀ ਜੀ ਚਲੋ ਮੈਂ ਤੁਹਾਡੀ ਗੱਲ ਮੰਨ ਲੈਂਦਾ, ਧਨਿੰਦਰ ਸ਼ਾਸਤਰੀ ਬਿਆਨ ਦੇ ਦਿੰਦੇ ਨੇ, ਅੱਜ ਤੋਂ ਸਾਲ ਪਿੱਛੇ ਚੱਲ ਜਾਂਦੇ ਆ, ਧਨਿੰਦਰ ਸ਼ਾਸਤਰੀ ਦਾ ਕੋਈ ਮੈਟਰ ਨਹੀਂ ਸੀਗਾ। ਸਾਡੀ ਸ਼ਿਵ ਸੈਨਾ ਦੇ ਇੱਕ ਲੀਡਰ ਸੀਗੇ ਸਤੀਸ਼ ਜੀ ਪਟਿਆਲੇ ਤੋਂ, ਉਹਨਾਂ ਨੇ ਇੱਕ ਰੈਲੀ ਆਯੋਜਨ ਕੀਤੀ ਪਟਿਆਲੇ ਕਾਲੀ ਮਾਤਾ ਮੰਦਿਰ 'ਚ, ਠੀਕ ਹੈ ਜੀ। ਉੱਥੇ ਪ੍ਰੋਗਰਾਮ ਸੀਗਾ, ਕੁਛ ਕੁ ਜਥੇਬੰਦੀਆਂ ਇਕੱਠੀਆਂ ਹੋਈਆਂ ਪਟਿਆਲਾ ਬੱਸ ਸਟੈਂਡ ਤੇ।
ਮੈਨੂੰ ਪਤਾ ਉਹ ਬਹੁਤ ਕਾਲਾ ਦੌਰ ਤਾਂ ਉੱਥੇ ਬਹੁਤ ਤਲਵਾਰਾਂ ਵੀ ਚੱਲੀਆਂ, ਕਰਫਿਊ ਵੀ ਲੱਗ ਗਿਆ ਤਾ ਪੂਰੇ ਪਟਿਆਲੇ ਦੇ ਵਿੱਚ।
ਠੀਕ ਹੈ ਜੀ ਜੀ, ਸਾਲ ਪਹਿਲਾਂ ਦੀ ਗੱਲ ਹੈ।
ਹਾਂ, ਮੈਨੂੰ ਪਤਾ ਸਾਲ ਪਹਿਲਾਂ ਦੀ ਗੱਲ ਹੈ ਜੀ ਉਹ।
ਉੱਥੇ ਮੇਨ ਲੀਡਰ ਕਿਹੜਾ ਸੀਗਾ ਜਿਹੜਾ ਇਹਨਾਂ ਦਾ ਭੱਜਿਆ ਸੀਗਾ?
ਉੱਥੇ ਪਰਵਾਨਾ ਜੀ ਤੇ
ਪਰਵਾਨਾ ਜੀ ਨਹੀਂ, ਪਰਵਾਨਾ ਸੀਗਾ ਲੀਡਰ ਜਿਹਨੇ ਹੈ ਨਾ ਮਾਹੌਲ ਭੜਕਾਇਆ ਸੀਗਾ।
ਹਾਂ ਹਾਂ ਹਾਂ
ਪਰਵਾਨੇ ਤੇ ਪਰਚਾ ਹੋ ਗਿਆ। ਉੱਥੇ ਇੱਕ ਮੁੰਡੇ ਦੀ ਮੇਰੇ ਖਿਆਲ ਨਾਲ ਡੈਥ ਵੀ ਹੋਈ ਸੀਗੀ ਜਾਂ ਤਲਵਾਰਾਂ ਵੱਜੀਆਂ ਸੀ। ਤੁਸੀਂ ਵੀਡੀਓ ਦੇਖੀ ਆ?
ਕਤਲ ਹੋਇਆ ਤਾਂ ਉਹਦਾ ਕਤਲ ਹੋਇਆ ਤਾ ਜੀ।
ਉਹ ਪਰਵਾਨੇ ਨੇ ਉਸ ਮੁੰਡੇ ਦਾ ਪੁੱਛਿਆ ਹਾਲ ਚਾਲ ਜਾ ਕੇ ਉਹਦੇ ਘਰਦਿਆਂ ਦਾ ਕਿ ਕਿੱਦਾਂ ਰੋਟੀ ਚੱਲਦੀ ਹੈ, ਕਿੱਦਾਂ ਕਿਆ ਚੱਲਦਾ, ਪੁੱਛਿਆ।
ਦੇਖੀਏ ਦੇਖੀਏ ਜੀ।
ਪਰਵਾਨਾ ਕਹਿੰਦਾ ਨਾ ਸੂਰਮਾ ਹੈ, ਪੁੱਛਿਆ ਉਹਨੇ ਜਾ ਕੇ, ਮਾੜਾ ਪੁੱਛਿਆ ਪਰਵਾਨੇ ਨੂੰ, ਕੌਣ ਗਿਆ ਉੱਥੇ? ਕੋਈ ਸਰਕਾਰ ਦਾ ਨੁਮਾਇੰਦਾ ਗਿਆ ਉੱਥੇ? ਤੁਸੀਂ ਮੁੰਡਾ ਮਰਵਾਤਿਆ ਯਾਰ, ਤੁਸੀਂ ਇੱਕ ਮੰਦਿਰ 'ਚ ਮੱਥਾ ਟੇਕ ਰਿਹਾ, ਤੁਸੀਂ ਜਾ ਕੇ ਉੱਥੇ ਤਲਵਾਰਾਂ ਲੈ ਕੇ ਪਹੁੰਚ ਗਏ, ਤੁਸੀਂ ਮੁੰਡਾ ਮਾਰਤਿਆ। ਉਸ ਮੁੰਡੇ ਦੇ ਅੱਗੇ ਪਰਿਵਾਰ ਹੋਣਾ, ਬੱਚੇ ਹੋਣੇ, ਠੀਕ ਆ ਮੁੰਡੇ ਨੇ ਗਲਤ ਕੀਤਾ ਹੋਊਗਾ, ਮੈਂ ਕਹਿੰਦਾ ਮੁੰਡੇ ਨੇ ਪਰਵਾਨੇ ਨੂੰ ਰੋਕਿਆ ਹੋਊਗਾ, ਕਿਸੇ ਨੂੰ ਰੋਕਿਆ ਹੋਊਗਾ, ਹੱਥੋਂ ਪਾਈ ਕੀਤੀ ਹੋਊਗੀ, ਪਰ ਤੁਸੀਂ ਮਾਰਨ ਦਾ ਹੱਕ ਤੁਹਾਨੂੰ ਕਿਹਨੇ ਦਿੱਤਾ ਹਨਾ? ਤੁਹਾਨੂੰ ਆਏ ਦਿਨ ਪੰਜਾਬ 'ਚ ਹੁੰਦਾ ਹੈ ਕਿ ਬੈਠੇ ਆ ਜੀ ਗੱਡੀ। ਹੁਣ ਪਿੱਛੇ ਵਾਲੇ ਉਹ ਲੁਧਿਆਣੇ ਦੇ ਇੱਕ ਸਾਡਾ ਪ੍ਰਧਾਨ ਹੈ ਪਾਰਟੀ ਦਾ, ਸ਼ਿਵ ਸੈਨਾ ਪੰਜਾਬ ਦਾ ਹੀ ਹੈ ਸ਼ਾਇਦ, ਮੈਨੂੰ ਪਾਰਟੀ ਨਹੀਂ ਪ੍ਰੋਪਰ ਪਤਾ ਕਿਹੜੀ ਦਾ, ਸ਼ਿਵ ਸੈਨਾ ਦਾ ਹੀ ਹੈ। ਸ਼ਿਵ ਸੈਨਾ ਦੇ ਵੀ ਤਿੰਨ ਚਾਰ ਹੈ ਨਾ, ਤੇ ਸ਼ਿਵ ਸੈਨਾ ਦਾ ਹੈ ਸੰਦੀਪ ਥਾਪਰ, ਉਹਨਾਂ ਦੇ ਸਿਰ ਤੇ ਤਲਵਾਰਾਂ ਮਾਰਤੀਆਂ। ਗਵਰਨਰ ਸਾਹਿਬ ਹਾਲ ਚਾਲ ਪਹੁੰਚਣ ਪੁੱਛਿਆ ਉੱਥੇ ਹਨਾ, ਪਹੁੰਚੇ ਸੀਗੇ। ਖੈਰ ਉਹਨਾਂ ਨੇ ਕੋਈ ਭੜਕਾਊ ਬਿਆਨ ਤਾਂ ਨਹੀਂ ਦਿੱਤਾ ਸੀਗਾ, ਉਹ ਤਾਂ ਐਕਟਿਵਾ ਤੇ ਇੱਕ ਭੋਗ ਤੋਂ ਘਰ ਜਾ ਰਿਹਾ ਸੀਗਾ ਹਨਾ, ਤਿੰਨ ਬੰਦੇ ਆਏ, ਤਿੰਨ ਜਿਹੜੇ ਮਾਹੌਲ ਭੜਕਾਉਂਦੇ ਆ। ਖੈਰ ਨਿਹੰਗ ਜਥੇਬੰਦੀਆਂ ਬਹੁਤ ਹੈਗੀਆਂ ਜਿਹੜੀਆਂ ਭਲਾਈ ਦੇ ਕੰਮ ਕਰਦੀਆਂ, ਮੈਂ ਦੇਖੀਆਂ ਹਨਾ, ਜਿਹੜੇ ਬਾਬੇ ਹੈਗੇ ਆ ਨਿਹੰਗ ਜਥੇਬੰਦੀਆਂ ਦੇ ਸਾਡੇ ਕਈ ਕਈ ਇਹੋ ਜਿਹੇ ਵੀ ਆ ਜਿਹੜੇ ਮੈਨੂੰ ਜਾਣਦੇ, ਜਿਨ੍ਹਾਂ ਨੂੰ ਮੈਂ ਫੋਨ ਕਰਦਾ ਕਿ ਬਾਬਾ ਜੀ ਅੱਜ ਲੰਗਰ ਲੱਗਿਆ ਹੋਇਆ ਹਨਾ, ਉੱਥੇ ਗਰੀਬ ਬੱਚੇ ਬੈਠੇ ਆ, ਤੁਸੀਂ ਭੇਜੋ। ਇੱਕ ਮੇਰੇ ਦੋਸਤ ਹੈ ਮੁੰਡੇ ਹਨਾ, ਉਹ ਵੀ ਨਿਹੰਗ ਜਥੇਬੰਦੀਆਂ ਤੋਂ ਸੰਬੰਧ ਰੱਖਦੇ ਨੇ। ਕਈ ਵਾਰ ਮੈਂ ਉਹਨਾਂ ਨੂੰ ਵੀ ਕਹਿੰਦਾ ਕਿ ਯਾਰ ਗੁਰਦੁਆਰਾ ਸਾਹਿਬ 'ਚ ਲੰਗਰ ਬਣਦਾ ਤਾਂ ਗਰੀਬ ਕੁੜੀਆਂ ਆ ਉੱਥੇ ਰਹਿੰਦੀਆਂ, ਉਹਨਾਂ ਨੂੰ ਭਿਜਵਾ ਦਿਓ। ਜਾਂ ਅੱਜ ਸਾਡੇ ਬਣਦਾ ਮੰਦਿਰ 'ਚ ਹਨਾ ਕੁਛ, ਜਿਵੇਂ ਪ੍ਰਧਾਨ ਜੀ ਦਾ ਸਾਡੇ ਦਾ ਮੰਦਿਰ ਹੈ, ਉੱਥੇ ਬਣਾਉਂਦੇ ਆ ਅਸੀਂ ਲੰਗਰ, ਤਾਂ ਕਈ ਵਾਰ ਅਸੀਂ ਆਪ ਜਾਂਦੇ ਆ। ਕਈ ਕੰਨਿਆ ਆਸ਼ਰਮ ਹੋ ਗਿਆ, ਪ੍ਰਭ ਆਸਰਾ ਹੋ ਗਿਆ ਦੇਣ, ਇੱਕ ਦੂਜੇ ਨਾਲ ਰਲ ਕੇ ਚੱਲਦਾ ਜੀ ਸਾਰਾ ਕੁਛ।
ਨਹੀਂ, ਹੁਣ ਤੁਸੀਂ ਮੈਂ ਬਿਲਕੁਲ ਰਲ ਕੇ ਚੱਲਦਾ, ਪਰ ਫੇਰ ਵੀ ਹੁਣ ਤੁਸੀਂ ਜਿਹੜਾ ਪਰਵਾਨੇ ਦੇ ਖਿਲਾਫ ਬਿਆਨ ਦੇ ਰਹੇ ਹੋ ਵੀ ਪਰਚਾ ਕਰਾਵਾਂਗੇ ਅਸੀਂ, ਐਂ ਕਰਾਵਾਂਗੇ, ਉਹ ਕਰਾਵਾਂਗੇ, ਹੁਣ ਤੁਸੀਂ ਕਹਿੰਦੇ ਸ਼ਿਵ ਸੈਨਾ ਦੇ ਕਈ ਲੀਡਰਾਂ ਦੇ ਉੱਤੇ ਅਟੈਕ ਆ ਗਏ, ਹੁਣ ਤੁਸੀਂ ਜਿਹੜਾ ਹੈ ਧਨੰਜੇ ਸ਼ਾਸਤਰੀ ਦਾ ਸਾਥ ਦੇ ਰਹੇ ਹੋ, ਪਰਵਾਨੇ ਦੇ ਖਿਲਾਫ ਬੋਲ ਰਹੇ ਹੋ, ਤੁਹਾਨੂੰ ਨਹੀਂ ਡਰ ਲੱਗ ਰਿਹਾ ਕਿ ਅਗਲਾ ਨੰਬਰ ਤੁਹਾਡਾ ਵੀ ਹੋ ਸਕਦਾ, ਤੁਹਾਡੇ 'ਪਾ ਵੀ ਅਟੈਕ ਹੋ ਸਕਦਾ ਹੈ?
ਕਿਸੇ ਗੱਲ ਦਾ ਅਟੈਕ ਜੀ? ਕਿਸੇ ਗੱਲ ਦਾ?
ਤੁਸੀਂ ਹੁਣ ਤਾਂ ਕਿਹਾ ਵੀ ਇੰਨੇ ਜਿਹੜੇ ਸ਼ਿਵ ਸੈਨਾ ਦੇ ਨੇਤਾ ਹੈ ਉਹਨਾਂ ਦੇ ਉੱਤੇ ਹਮਲੇ ਹੋ ਚੁੱਕੇ ਨੇ।
ਨਹੀਂ, ਅਟੈਕ ਜਾਂ ਤਾਂ ਇਹ ਕਹੂੰਗੇ ਕਿ ਹਾਂ ਮੈਂ ਕਿਸੇ ਜੱਥੇ ਬਾਰੇ ਗਲਤ ਬੋਲਿਆ, ਕਿਸੇ ਧਾਰਮਿਕ ਭਾਵਨਾਵਾਂ ਕਿਸੇ ਠੇਸ ਪਹੁੰਚਾਈ ਹੈ। ਮੇਰੇ ਤੇ ਅਟੈਕ ਕਿਸ ਗੱਲ ਦਾ ਕਰੂੰਗਾ? ਕਿਉਂ ਮੈਂ ਪਰਵਾਨੇ ਬਾਰੇ ਬੋਲਿਆ? ਆ ਜਾਵੇ ਫਿਰ, ਆ ਜਾਵੇ ਪਰਵਾਨਾ ਫਿਰ।
ਪਰਵਾਨੇ ਬਾਰੇ ਬੋਲ ਰਹੇ ਹੋ। ਧਨੰਜੇ ਸ਼ਾਸਤਰੀ ਨੂੰ ਹਜੇ ਤੱਕ ਤੁਸੀਂ ਇਸ ਇੰਟਰਵਿਊ ਮਾ ਹਜੇ ਤੱਕ ਨਹੀਂ ਕਿਹਾ ਵੀ ਹਾਂ ਉਹਨੂੰ ਵੀ ਚਾਹੀਦਾ ਹੈ।
ਹਿੰਦੂ ਹਿੰਦੂ ਨਾ ਭਾਜੀ, ਪੰਜਾਬ ਦਾ ਸ਼ਾਂਤ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪਰ ਹਿੰਦੂਆਂ ਦੇ ਮੁੰਡੇ ਇੰਨੇ ਵੀ ਕਮਜ਼ੋਰ ਨਹੀਂ ਹੈਗੇ ਕਿ ਹਾਂ ਘਰਾਂ 'ਚ ਬੈਠੇ ਰਹੋਗੇ ਵੜ ਕੇ। ਜੇ ਕੱਲਮ ਕੱਲੀ ਦੀ ਗੱਲ ਹੈ ਤਾਂ ਕੱਲਮ ਕੱਲੀ ਵੀ ਆ ਜਾਣ, ਪਰ ਇਹ ਹੈ ਕਿ ਅਸੀਂ ਸਿਰਫ ਸਰਕਾਰ ਦੇ ਥਰੂ ਚੱਲਦੇ ਹਾਂ, ਮਾਹੌਲ ਭੜਕਾਉਂਦੇ ਨਹੀਂ ਹੈਗੇ। ਅਸੀਂ ਚਾਹੁੰਦੇ ਹਾਂ ਕਿ ਚਲੋ ਇਹਨਾਂ ਦੇ ਕਾਨੂੰਨੀ ਤੌਰ ਨਾਲ ਲੜ ਲਈਏ। ਜੇ ਲੜਨ ਦੀ ਗੱਲ ਹੈ ਫਿਰ ਤਾਂ ਦੇਖੋ ਕੋਈ ਘੱਟ ਨਹੀਂ ਹੁੰਦਾ। ਜੇ ਚਾਰ ਖਾਉਂਗੇ ਤਾਂ ਦੋ ਤਾਂ ਉਹ ਵੀ ਖਾਉਂਗੇ ਹੀ, ਜੇ ਚਾਰ ਸਾਡੇ ਮਾਰੂਗੇ ਦੋ ਤਾਂ ਉਹ ਵੀ ਖਾਉਂਗੇ ਹੀ। ਖੈਰ ਹੈ ਕਿ ਹਾਂ ਪਿੱਠ ਪਿੱਛੇ ਵਾਰ ਕਰ ਜਾਣ, ਕੋਈ ਕਹਿ ਨਹੀਂ ਸਕਦਾ। ਜਿਵੇਂ ਕਰਦੇ ਆ ਤਲਵਾਰਾਂ ਲੈ ਕੇ ਆ ਜਾਂਦੇ, ਦੋ ਤਿੰਨ ਜਣੇ ਇਕੱਠੇ ਕਿਉਂ ਘੇਰ ਲੈਂਦੇ ਆ। ਜੇ ਤਾਂ ਹੈ ਕਿ ਹਾਂ ਬਈ ਆਪਾਂ ਟਾਈਮ ਰੱਖ ਕੇ ਆਉਂਗੇ, ਗੱਲ ਵੱਖਰੀ ਆ। ਪਰ ਦੇਖੋ ਉਹ ਚੀਜ਼ ਵੀ ਮੈਂ ਕਹਿੰਦਾ ਕਿ ਅੱਜ ਕੱਲ੍ਹ ਤਾਂ ਹੈ ਨਹੀਂ ਹੈ, ਕਿਉਂਕਿ ਲੜਨ ਦਾ ਮਾਹੌਲ ਹੈ ਨਹੀਂ। ਬਾਕੀ ਜੇ ਲੜਨ ਦੀ ਗੱਲ ਹੋਈ ਤਾਂ ਫਿਰ ਇਸ ਵਾਰ ਤਾਂ ਕੁਛ ਕਹਿ ਨਹੀਂ ਸਕਦੇ ਹੈਗੇ ਪਰਵਾਨੇ ਖਿਲਾਫ।
ਹੁਣ ਤੁਸੀਂ ਜਿਹੜਾ ਇਹ ਬਿਆਨਬਾਜ਼ੀ ਨੂੰ ਲੈ ਕੇ ਸ਼ਿਵ ਸੈਨਾ ਹਿੰਦ ਕਿੱਥੇ ਖੜੀ ਹੈ, ਕੀ ਕਰ ਰਹੇ ਹੋ?
ਦੇਖੋ ਅਸੀਂ ਕਿਸੇ ਨਾਲ ਲੜ ਨਹੀਂ ਰਹੇ, ਅਸੀਂ ਕਿਸੇ ਨੂੰ ਇਹ ਨਹੀਂ ਕਹਿ ਰਹੇ ਹੈਗੇ ਕਿ ਹਾਂਜੀ ਅਸੀਂ ਲੜਨਾ ਹੈ, ਠੀਕ ਹੈ। ਪਰ ਜੇ ਕੋਈ ਸਾਡੇ ਤੁਸੀਂ ਮੈਨੂੰ ਪੁੱਛਿਆ ਨਾ ਕਿ ਤੁਹਾਡੇ ਤੇ ਹਮਲਾ ਹੋ ਗਿਆ ਜਾਂ ਤੁਸੀਂ ਕੀ ਕਰੋਗੇ, ਮੈਂ ਤਾਂ ਜਦ ਮੇਰੇ ਤੇ ਹਮਲਾ ਹੋਇਆ ਫਿਰ ਤਾਂ ਮੈਂ ਲੜੂੰਗਾ ਹੀ ਜੀ। ਮੈਂ ਆਪਣੇ ਆਪ ਨੂੰ ਬਚਾਉਣ ਲਈ ਚਾਹੇ ਉਹਨੂੰ ਮਾਰਾਂ ਚਾਹੇ ਆਪ ਖਾ ਲਵਾਂ। ਦੇਖੋ ਉਸ ਟਾਈਮ ਦੀ ਤਾਂ ਗੱਲ ਵੱਖਰੀ ਹੈ, ਪਰ ਜੇ ਹੁਣ ਦੀ ਗੱਲ ਕਰੀਏ, ਹੁਣ ਤਾਂ ਅਸੀਂ ਸਿਰਫ ਕੰਪਲੇਂਟ ਦਿੱਤੀ ਹੈ, ਹਾਲੇ ਪਰਚਾ ਕਰਾਵਾਂਗੇ।
ਪਰ ਅਪੀਲ ਕੀ ਕਰ ਰਹੇ ਹੋ ਨੌਜਵਾਨਾਂ ਨੂੰ ਜਿਹੜੇ ਜਿਹੜੇ ਇਹੋ ਜਿਹੇ ਗਰਮ ਖਿਆਲੀ ਨੇ, ਬਿਆਨਬਾਜ਼ੀ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਤੇ ਮੈਂ ਸਾਰੇ ਯੂਥ ਨੂੰ, ਆਪਣੇ ਭਰਾਵਾਂ ਨੂੰ, ਹਨਾ, ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਪੰਜਾਬ 'ਚ ਵੀ ਹਿੰਦੂ ਵੀ ਹੈਗੇ ਆ, ਸਿੱਖ ਭਾਈਚਾਰਾ ਵੀ, ਇਹਨਾਂ ਦਾ ਬਹੁਤ ਪਿਆਰ ਹੈ ਆਪਸ 'ਚ। ਚਾਹੇ ਮੈਂ, ਚਾਹੇ ਮੇਰੇ ਦੋਸਤ ਹੈ, ਕੁਛ ਅਲੱਗ ਜਥੇਬੰਦੀਆਂ, ਅਲੱਗ ਧਰਮਾਂ ਦੇ ਨੇ ਵੀ, ਹਨਾ। ਕੁਛ ਮੈਂ ਹੁਣ ਰਾਜਨੀਤਿਕ ਪਾਰਟੀ 'ਚ ਮੰਨ ਲਓ ਸ਼ਿਵ ਸੈਨਾ 'ਚ ਮੇਰਾ ਕੰਮ, ਹਨਾ, ਸਾਡੀ ਪਾਰਟੀ ਇਲੈਕਸ਼ਨ ਤਾਂ ਲੜਦੀ ਨਹੀਂ ਹੈਗੀ। ਕੁਛ ਕਾਂਗਰਸ ਦੇ ਵੀ ਮੇਰੇ ਦੋਸਤ ਨੇ, ਕੁਛ ਅਕਾਲੀ ਦਲ ਦੇ ਵੀ ਨੇ, ਕੁਛ ਆਪ 'ਚ ਵੀ ਨੇ, ਹਨਾ। ਰਹਿੰਦੇ ਤਾਂ ਪੜੋਸੀ ਹੋਇਆ, ਹੁਣ ਮੇਰੇ ਸਾਹਮਣੇ MC ਰਹਿੰਦਾ, ਉਹ ਆਪ ਦਾ ਹੈ। ਹੁਣ ਮੈਂ ਜੇ ਅਕਾਲੀ ਦਲ ਨੂੰ ਸਪੋਰਟ ਕਰਦਾ ਜਾਂ ਮੈਂ ਸ਼ਿਵ ਸੈਨਾ ਨੂੰ ਸਪੋਰਟ ਕਰਦਾ, ਬੁਲਾਣਾ ਥੋੜ੍ਹੀ ਛੱਡ ਦੂੰਗਾ, ਦੁੱਖ ਸੁੱਖ 'ਚ ਆਉਣਾ ਥੋੜ੍ਹੀ ਛੱਡ ਦੂੰਗਾ।
ਮਤਲਬ ਕਿ ਕਹਿਣੇ ਦਾ ਹੈ ਕਿ ਮਾਹੌਲ ਨੂੰ ਖਰਾਬ ਨਹੀਂ ਕਰਨਾ ਚਾਹੀਦਾ।
ਮਾਹੌਲ ਨੂੰ ਖਰਾਬ ਨਾ ਕਰੋ, ਠੀਕ ਹੈ। ਜਿਹੜੇ ਬਲਜਿੰਦਰ ਪਰਵਾਨੇ ਵਰਗੇ ਹੈ ਜਾਂ ਕੋਈ ਹੋਰ ਹੈ, ਇੱਕ ਵਾਰ ਇਹਨਾਂ ਨੂੰ ਪਹਿਲਾਂ ਬੈਠ ਕੇ ਸਮਝਣ ਦੀ ਕੋਸ਼ਿਸ਼ ਕਰੋ ਕਿ ਸਾਡਾ ਇਸ ਤੇ ਇੰਪੈਕਟ ਕੀ ਪਊਗਾ, ਸਾਡੇ ਪਿੱਛੇ ਵੀ ਘਰ ਪਰਿਵਾਰ ਹੈ। ਲੜਨ ਨੂੰ ਅੱਜ ਕੱਲ੍ਹ ਹਰ ਇੱਕ ਲੜ ਸਕਦਾ, ਪਰ ਸਭ ਨੂੰ ਇਹੀ ਅਪੀਲ ਹੈ ਕੋਈ ਲੜੋ ਨਾ, ਮਾਹੌਲ ਨੂੰ ਸ਼ਾਂਤ ਰੱਖੋ। ਤੇ ਮੈਂ ਖੁਦ ਚਾਹੁੰਦਾ ਕਿ ਆਪਾਂ ਸ਼ਾਂਤ ਰੱਖੀਏ ਇਸ ਮਾਹੌਲ ਨੂੰ।
ਹਾਂ, ਸੁਣਿਆ ਤੁਸੀਂ ਕਿ ਧਨੰਜੇ ਸ਼ਾਸਤਰੀ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ, ਫਿਲਹਾਲ ਰਾਹੁਲ ਜੀ ਕਹਿੰਦੇ ਨੇ ਕਿ ਯੂਥ ਦੇ ਪ੍ਰਧਾਨ ਨੇ ਸ਼ਿਵ ਸੈਨਾ ਹਿੰਦ ਦੇ, ਇਹਨਾਂ ਨੇ ਕਿਹਾ ਕਿ ਧਨੰਜੇ ਸ਼ਾਸਤਰੀ ਜੋ ਬਗੇਸ਼ਵਰ ਧਾਮ ਦੇ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਬਿਆਨ ਕੁਝ ਹੋਰ ਦਿੱਤਾ ਗਿਆ ਸੀ, ਤੋੜ ਮਰੋੜ ਕੇ ਉਹਨਾਂ ਦੇ ਬਿਆਨ ਨੂੰ ਜਿਹੜਾ ਜਨਤਾ ਦੇ ਅੱਗੇ ਪੇਸ਼ ਕੀਤਾ ਗਿਆ ਹੈ। ਪਰ ਸਾਡੀ ਵੀ ਸਰਕਾਰ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜਿਹੜੀ ਹੈ ਇਹਦੀ ਤਹਿ ਤੱਕ ਜਾਣਾ ਚਾਹੀਦਾ ਤੇ ਮਾਹੌਲ ਜਿਹੜਾ ਖਰਾਬ ਹੋ ਰਿਹਾ ਪੰਜਾਬ ਦਾ, ਚਰਚਾਵਾਂ ਜਿਹੜੀਆਂ ਛਿੜੀਆਂ ਹੋਈਆਂ ਨੇ, ਗਰਮ ਖਿਆਲੀ ਜਿਹੜੇ ਨੇ ਬਿਆਨ ਦੇ ਰਹੇ ਨੇ, ਉਹਨਾਂ ਤੇ ਜਿਹੜਾ ਹੈ ਰੋਕ ਲੱਗਣੀ ਚਾਹੀਦੀ ਹੈ ਤੇ ਇਹਦੀ ਤਹਿ ਤੱਕ ਜਾ ਕੇ ਜੋ ਅਸਲ ਦੋਸ਼ੀ ਹੈ ਉਹਨਾਂ ਨੂੰ ਜਿਹੜਾ ਹੈ ਗ੍ਰਿਫਤਾਰ ਕਰਨਾ ਚਾਹੀਦਾ, ਉਹਨਾਂ ਤੇ ਉੱਚ ਕਾਰਵਾਈ ਹੋਣੀ ਚਾਹੀਦੀ ਤਾਂ ਜੋ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਹੈ ਖਰਾਬ ਨਾ ਹੋ ਸਕੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।